ਇਹਨਾਂ ਨੇ 9:30 ਵਜੇ ਮੈਂ ਨਾ ਆਪਣਾ ਗੇਟ ਬੰਦ ਕਰਕੇ ਨਾ ਮੈਂ ਆਰਾਮ ਨਾਲ ਆਪਣਾ ਘਰ ਸੋ ਗਈ। ਮੇਰਾ ਬੱਚਾ ਕੋਈ ਨਹੀਂ ਸੀਗਾ ਘਰ। ਇਹਨਾਂ ਨੇ 9:30 ਵਜੇ ਲਾਗੇ ਇੱਕ ਬਈਏ ਦੀ ਬੱਚੇ ਦੀ ਨਾ ਡੈਥ ਹੋਈ ਸੀ। ਸਾਰੇ ਬਈਏ ਉੱਥੇ ਸਾਰੇ ਪ੍ਰਵਾਸੀ ਆਪਣਾ ਜੋ ਵੀ ਰੀਤੀ ਰਿਵਾਜ ਨਾਲ ਕਰ ਰਹੇ ਸੀ। ਇਹਨਾਂ ਨੇ ਆਉਂਦਿਆਂ ਨੇ ਨਾ ਫਟਾਫਟ ਉੱਥੇ ਬੋਤਲਾਂ, ਇੱਟਾਂ, ਪੱਥਰ ਮਾਰਨੇ ਸ਼ੁਰੂ ਕਰਤੇ। ਉਹ ਦੋ ਕੁ ਮੁੰਡੇ ਡਰਦੇ ਇੱਧਰ ਮੇਰਾ ਰੈਂਟ ਤੇ ਦਿੱਤਾ ਹੋਇਆ ਵਾ, ਉੱਥੇ ਗੇਟ ਮੇਰਾ ਇੱਧਰਲਾ ਖੁੱਲਾ ਹੁੰਦਾ ਆ, ਪਰਲਾ ਬੰਦ ਹੁੰਦਾ ਆ। ਉਹ ਫਟਾਫਟ ਆ ਕੇ ਮੁੰਡੇ ਅੰਦਰ ਵੜ ਕੇ ਉਹਨਾਂ ਨੇ ਗੇਟ ਬੰਦ ਕਰ ਲਿਆ। ਭਰੀਆਂ ਹੋਈਆਂ ਬੋਤਲਾਂ, ਗੜਾਸਿਆਂ ਨਾਲ ਮੇਰੇ ਗੇਟ 'ਚ, ਮੋਟਰਸਾਈਕਲ ਖੜੇ ਸੀਗੇ, ਗੇਟ ਖੋਲ ਕੇ ਸਾਰਾ ਕੋਈ ਮੇਰਾ ਤੋੜ ਭੰਨ ਕਰਕੇ ਗਏ। 9:30 ਵਜੇ ਦੇ ਲੋਕ ਸਟਾਰਟ ਹੋਏ ਹੋਏ ਗੁੰਡਾਗਰਦੀ ਕਰਦੇ ਕਰਦੇ ਇਹਨਾਂ ਨੇ 4:30 ਵਜੇ ਤੱਕ ਕੋਈ ਮਹੱਲੇ ਦਾ ਬੰਦਾ ਨਹੀਂ ਇਹਨਾਂ ਨੇ ਸੌਣ ਦਿੱਤਾ। ਜਾਨ ਬਚ ਗਈ। ਕਹਿੰਦੇ ਬੂਹਾ ਨਾ ਖੋਲੀ ਆਂਟੀ, ਮੁੰਡੇ ਆ ਰਹੇ, ਕਹਿੰਦੇ ਤੁਹਾਡੇ ਘਰ ਤੇ ਇਹਨਾਂ ਨੇ ਅਟੈਕ ਕਰਨਾ। ਮੈਂ ਕਿਹਾ ਕੰਨੂ ਤਾਂ ਮੇਰਾ ਹੈ ਨਹੀਂ। ਕਹਿੰਦੇ ਮਾਤਾ ਤੂੰ ਬਾਹਰ ਨਾ ਨਿਕਲੀ। 10 ਮਿੰਟ ਬਾਅਦ ਪੁਲਿਸ ਆ ਗਈ ਸੀ। ਉਹਨਾਂ ਨੇ ਮੈਨੂੰ ਇਹ ਕਿਹਾ, ਬੀਬੀ ਤੂੰ ਅੰਦਰ ਵੜ ਜਾ, ਕੱਲੀ ਹੈਗੀ, ਅਸੀਂ ਖੜੇ ਆ। ਫੇਰ ਉਹਨਾਂ ਨੇ ਫੇਰ ਕੀਤਾ, ਫੇਰ ਉਹ ਕਹਿੰਦੇ ਸਾਡੇ ਕੋਲ ਫੋਰਸ ਨਹੀਂ ਹੈਗੀ, ਅਸੀਂ ਇਕੱਲੇ ਆ ਥਾਣੇ 'ਚ।
ਇਹ ਤੁਹਾਡੀ ਕੋਈ ਰੰਜਿਸ਼ ਵਗੈਰਾ ਹੈਗੀ ਕੋਈ?
ਸਾਡੀ ਕੋਈ ਰੰਜਿਸ਼ ਨਹੀਂ, ਇਦਾਂ ਦੇ ਚੋਰਾਂ ਨੂੰ ਮੂੰਹ ਨਹੀਂ ਲਾਉਂਦੇ। ਇਹ ਠੇਕੇ ਲੁੱਟਦੇ ਆ, ਚਿੱਟਾ ਵੇਚਦੇ, ਚਿੱਟੇ ਦਾ ਕੰਮ ਕਰਦੇ ਆ।
ਲੁਧਿਆਣਾ ਦੇ ਜੋਸ਼ੀ ਨਗਰ ਦੇ ਵਿੱਚ ਟਾਂਡਵ ਦੇਖਣ ਨੂੰ ਮਿਲਿਆ। ਦੇਰ ਰਾਤ ਬਦਮਾਸ਼ਾਂ ਦੇ ਵੱਲੋਂ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਅਤੇ ਟਾਂਡਵ ਰਚਾਇਆ ਗਿਆ ਵਾ। ਤਸਵੀਰ ਮੈਂ ਤੁਹਾਨੂੰ ਜੋਸ਼ੀ ਨਗਰ ਲੁਧਿਆਣਾ ਦੇ ਹੈਬੋਵਾਲ ਦੀ ਦਿਖਾ ਦੇਣਾ ਚਾਹੁੰਦਾ ਵਾਂ, ਜਿੱਥੇ ਕਿ ਬੋਤਲਾਂ ਦੇ ਨਾਲ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਘਰ ਦੇ ਉੱਤੇ, ਇੱਕ ਮਹਿਲਾ ਦੇ ਉੱਤੇ ਵਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਘਰ ਦੇ ਅੰਦਰ ਵਿੱਚ ਦਾਖਲ ਹੋ ਕੇ ਮੋਟਰਸਾਈਕਲ ਭੰਨਿਆ ਗਿਆ, ਤੋੜਿਆ ਗਿਆ, ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ। ਮੋਟਰਸਾਈਕਲ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ, ਕਿਨ ਹਾਲਾਤਾਂ ਦੇ ਵਿੱਚ ਇਹ ਮੋਟਰਸਾਈਕਲ ਕਰ ਦਿੱਤਾ ਗਿਆ ਤੇ ਹਾਏ ਟੈਂਕੀ ਦੇ ਉੱਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਤੇਜ਼ਧਾਰ ਹਥਿਆਰਾਂ, ਤਿੱਖੇ ਹਥਿਆਰਾਂ ਦੇ ਨਾਲ ਇਹ ਵਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਗੱਡੀ ਦੇ ਉੱਤੇ ਵੀ ਜਿਹੜਾ ਕਿ ਵਾਰ ਕੀਤਾ ਗਿਆ ਤੇ ਕੰਚ ਦੀਆਂ ਬੋਤਲਾਂ ਜਿਹੜੀ ਕਿ ਆ ਮਾਰ ਮਾਰ ਕੇ ਪੂਰਾ ਕੋਠਾ ਵਿਹੜਾ ਜਿਹੜਾ ਭਰ ਦਿੱਤਾ ਗਿਆ। ਇਸ ਵਕਤ ਵਿਹੜੇ ਦੀ ਤੁਹਾਨੂੰ ਮੈਂ ਵੀ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਵਾਂ ਕਿ ਇੱਕ ਟਾਂਡਵ, ਇੱਕ ਗੈਂਗਲੈਂਡ ਵਾਂਗੂ ਇੱਕ ਗੁੰਡਾਗਰਦੀਆਂ ਨੰਗਾ ਨਾਚ ਜਿਹੜਾ ਕੀ ਹੈ ਰਚਾਇਆ ਗਿਆ ਇੱਕ ਘਰ ਦੇ ਅੰਦਰ। ਮਹਿਲਾ, ਦੱਸਿਆ ਜਾ ਰਿਹਾ ਹੈ ਕਿ ਮਹਿਲਾ ਅੰਦਰ ਸੋ ਰਹੇ ਸੀਗੇ ਤੇ ਅਚਾਨਕ ਹੀ ਬਦਮਾਸ਼ਾਂ ਦੇ ਵੱਲੋਂ, ਦਹਿਸ਼ਤਗਰਦਾਂ ਵੱਲੋਂ ਇਹ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਤੇ ਟਾਂਡਵ ਦੇਰ ਰਾਤ ਨੂੰ ਰਚਾਇਆ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਬਦਮਾਸ਼ ਚਿੱਟਾ ਅਤੇ ਸ਼ਰਾਬ ਦਾ ਨਸ਼ੇ ਦੇ ਆਦੀ ਸੀਗੇ ਤੇ ਹੁਣ ਗੱਲਬਾਤ ਕਰਦੇ ਹਾਂ ਆਖਿਰਕਾਰ ਹੋਇਆ ਕੀ ਸੀਗਾ। ਮੇਰੇ ਨਾਲ ਉਹ ਮਹਿਲਾ ਮੌਜੂਦ ਆ ਘਰ ਦੇ, ਇਹਨਾਂ ਦਾ ਘਰ ਹੈ, ਦੱਸਿਆ ਜਾ ਰਿਹਾ 50 ਸਾਲ ਤੋਂ ਇੱਥੇ ਰਹਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਕੋਈ ਵੀ ਇਹੋ ਜਿਹਾ ਮਾਮਲਾ ਅੱਜ ਤੱਕ ਦੇਖਣ ਨੂੰ ਸਾਨੂੰ ਇੱਥੇ ਨਹੀਂ ਮਿਲਿਆ। ਗੱਲਬਾਤ ਕਰਦੇ ਹਾਂ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਹੈ।
ਬਲਵਿੰਦਰ ਜੀ, ਇਹ ਜਿਹੜਾ ਟਾਂਡਵ ਦੇਖਿਆ ਗਿਆ ਵਾ ਰਾਤ ਨੂੰ, ਕਿੰਨੇ ਕੁ ਦਹਿਸ਼ਤਗਰਦ ਆਏ ਸੀਗੇ ਤੇ ਕੌਣ ਸੀਗੇ ਇਹ ਨੌਜਵਾਨ ਤੇ ਕੀ ਕਾਰਨ ਹੈ ਬੋਤਲਾਂ ਅਤੇ ਤਿੱਖੇ ਹਥਿਆਰਾਂ ਨਾਲ ਮਾਰਨ ਦਾ?
ਇਹਨਾਂ ਨੇ 9:30 ਵਜੇ ਮੈਂ ਨਾ ਆਪਣਾ ਗੇਟ ਬੰਦ ਕਰਕੇ ਨਾ ਮੈਂ ਆਰਾਮ ਨਾਲ ਆਪਣਾ ਘਰ ਸੋ ਗਈ। ਮੇਰਾ ਬੱਚਾ ਕੋਈ ਨਹੀਂ ਸੀਗਾ ਘਰ। ਇਹਨਾਂ ਨੇ 9:30 ਵਜੇ ਲਾਗੇ ਇੱਕ ਬਈਏ ਦੀ ਬੱਚੇ ਦੀ ਨਾ ਡੈਥ ਹੋਈ ਸੀ। ਸਾਰੇ ਬਈਏ ਉੱਥੇ ਸਾਰੇ ਪ੍ਰਵਾਸੀ ਆਪਣਾ ਜੋ ਵੀ ਰੀਤੀ ਰਿਵਾਜ ਨਾਲ ਕਰ ਰਹੇ ਸੀ। ਇਹਨਾਂ ਨੇ ਆਉਂਦਿਆਂ ਨੇ ਨਾ ਫਟਾਫਟ ਉੱਥੇ ਬੋਤਲਾਂ, ਇੱਟਾਂ, ਪੱਥਰ ਮਾਰਨੇ ਸ਼ੁਰੂ ਕਰਤੇ। ਉਹ ਦੋ ਕੁ ਮੁੰਡੇ ਡਰਦੇ, ਇੱਧਰ ਮੇਰਾ ਰੈਂਟ 'ਤੇ ਦਿੱਤਾ ਹੋਇਆ ਵਾ, ਉੱਥੇ ਗੇਟ ਮੇਰਾ ਇੱਧਰਲਾ ਖੁੱਲ੍ਹਾ ਹੁੰਦਾ ਆ, ਪਰਲਾ ਬੰਦ ਹੁੰਦਾ ਆ। ਉਹ ਫਟਾਫਟ ਆ ਕੇ ਮੁੰਡੇ ਅੰਦਰ ਵੜ ਕੇ ਉਹਨਾਂ ਨੇ ਗੇਟ ਬੰਦ ਕਰ ਲਿਆ। ਉਹਨਾਂ ਨੇ ਮੇਰਾ ਗੇਟ ਖੜਕਾਇਆ, ਆਂਟੀ ਉਹਨਾਂ ਨੇ ਹਮਲਾ ਕਰਤਾ, ਹਮਲਾ ਕਰ ਦਿੱਤਾ। ਮੈਂ ਆਪਣੇ ਮੇਰੇ ਸੀਸੀ ਫੁਟੇਜ ਕੈਮਰੇ ਲੱਗੇ, ਮੈਂ ਕੈਮਰੇ ਥਾਣੀ ਉੱਠ ਕੇ ਦੇਖਿਆ, ਇਹਨਾਂ ਨੇ ਪੱਥਰ, ਬੋਤਲਾਂ ਦਾਰੂ ਦੀਆਂ ਭਰੀਆਂ ਹੋਈਆਂ, ਸ਼ਰਾਬ ਦੀਆਂ ਭਰੀਆਂ ਹੋਈਆਂ ਬੋਤਲਾਂ, ਗੜਾਸਿਆਂ ਨਾਲ ਮੇਰੇ ਗੇਟ 'ਚ, ਮੋਟਰਸਾਈਕਲ ਖੜ੍ਹੇ ਸੀਗੇ, ਗੇਟ ਖੋਲ੍ਹ ਕੇ ਸਾਰਾ ਕੋਈ ਮੇਰਾ ਤੋੜ ਭੰਨ ਕਰਕੇ ਗਏ। 9:30 ਵਜੇ ਦੇ ਲੋਕ ਸਟਾਰਟ ਹੋਏ ਹੋਏ ਗੁੰਡਾਗਰਦੀ ਕਰਦੇ ਕਰਦੇ ਇਹਨਾਂ ਨੇ 4:30 ਵਜੇ ਤੱਕ ਕੋਈ ਮਹੱਲੇ ਦਾ ਬੰਦਾ ਨਹੀਂ ਇਹਨਾਂ ਨੇ ਸੌਣ ਦਿੱਤਾ।
ਹੂੰ
ਇਹ ਤਾਂ ਸ਼ੁਕਰ ਹੈ ਪਰਮਾਤਮਾ ਦਾ ਕਿ ਮੇਰੀ ਜਾਨ ਬਚ ਗਈ।
ਹੂੰ
ਇਹਨਾਂ ਨੇ ਕੋਈ ਸ਼ੱਕ ਨਹੀਂ ਛੱਡੀ। ਇਹ ਗਾਲਾਂ ਕੱਢਦੇ ਸੀ ਇੰਨੀਆਂ ਗੰਦੀਆਂ, ਕਹਿੰਦੇ ਤੈਨੂੰ ਸੌਣ ਨਹੀਂ ਦੇਣਾ 4 ਵਜੇ ਤੱਕ ਅਸੀਂ, 5 ਵਜੇ ਤੱਕ।
ਹੂੰ
ਮੈਨੂੰ ਨਹੀਂ ਪਤਾ ਇਹ ਕਿਹਦੀ ਸਾਜ਼ਿਸ਼ 'ਤੇ ਇਹ ਗੰਦਾ ਹੈ ਲੋਕ ਜਿਹੜੇ ਇਹ ਚਿੱਟੇ ਦਾ ਕੰਮ ਇਹ ਕਰਦੇ, ਦਾਰੂ ਵੇਚਦੇ ਆ। ਪਟਿਆਲਾ ਲੈਵਲ ਦੇ ਸਾਹਮਣੇ ਇਹ ਜਿਹੜਾ ਰਾਜਾਗਿਰੀ ਇਹਦੇ ਫਾਦਰ ਦੀ ਪਾਨਾਂ ਦੀ ਦੁਕਾਨ ਆ, ਉੱਥੇ ਇਹਦੇ ਪੇ ਦੀ ਸਾਜ਼ਿਸ਼ ਦੇ ਨਾਲ ਸਾਰੇ ਮੁੰਡੇ ਇਕੱਠੇ ਹੋ ਕੇ ਆਏ ਆ। ਇਹਨਾਂ ਨੇ ਸਾਨੂੰ, ਮੈਨੂੰ ਫੋਨ ਵੀ ਆਏ ਆ 9:30 ਵਜੇ, ਮੈਂ ਫੋਨ ਚੱਕਿਆ, ਕਹਿੰਦੇ ਆਂਟੀ ਕੰਨੂ ਕਿੱਥੇ? ਮੈਂ ਕਿਹਾ ਹੈ ਨਹੀਂ ਗਾ। ਕਹਿੰਦੇ ਬੂਹਾ ਨਾ ਖੋਲੀ ਆਂਟੀ, ਮੁੰਡੇ ਆ ਰਹੇ, ਕਹਿੰਦੇ ਤੁਹਾਡੇ ਘਰ 'ਤੇ ਇਹਨਾਂ ਨੇ ਅਟੈਕ ਕਰਨਾ। ਮੈਂ ਕਿਹਾ ਕੰਨੂ ਤਾਂ ਮੇਰਾ ਹੈ ਨਹੀਂ। ਕਹਿੰਦੇ ਮਾਤਾ ਤੂੰ ਬਾਹਰ ਨਾ ਨਿਕਲੀ ਹੈਂ, ਕਿ ਨਾਲ ਹੀ ਇਹਨੇ ਆਪਣੇ ਪਿਓ ਦੀ ਦੁਕਾਨ ਬੰਦ ਕਰਾ ਦਿੱਤੀ। 10 ਵਾਰੀ ਇਹਨਾਂ ਨੇ ਸਾਡੇ ਘਰ 'ਤੇ ਰਾਤੀ ਹਮਲਾ ਕੀਤਾ।
ਹੂੰ
ਇਹਨਾਂ ਨੇ ਮਹੱਲਾ ਨਹੀਂ ਸਾਰਾ ਸੌਣ ਦਿੱਤਾ।
ਹੂੰ
ਉੱਧਰ ਮੇਰਾ ਰੈਂਟ 'ਤੇ ਮਕਾਨ ਦਿੱਤਾ ਹੋਇਆ, ਉੱਥੇ ਵੀ ਇਹਨਾਂ ਨੇ ਬੋਤਲਾਂ ਚਲਾਈਆਂ, ਦੁਕਾਨ ਮੇਰੀ ਤੋੜ ਗਏ ਟੋਕੇ ਮਾਰ ਮਾਰ ਕੇ, ਸਰੀਏ ਮਾਰ ਮਾਰ ਕੇ।
ਹੂੰ ਹੂੰ ਅੱਛਾ, ਇਹ ਕਿੰਨੇ ਕੁ ਜਾਣੇ ਦਹਿਸ਼ਤਗਰਦ ਸੀਗੇ, ਬਦਮਾਸ਼ ਕਿੰਨੇ ਕੁ ਜਾਣੇ ਅੰਦਰ?
ਮੇਰੇ ਕੋਲ ਸਾਰੀ ਫੁਟੇਜ, 20-25 ਲੜਕੇ ਸੀ, ਮੋਟਰਸਾਈਕਲ ਆਏ, ਥੈਲਿਆਂ ਦੇ ਵਿੱਚ ਬੋਤਲਾਂ ਭਰ ਕੇ ਲਿਆਉਂਦੇ ਸੀਗੇ। ਪਤਾ ਨਹੀਂ ਇਹਨਾਂ ਨੇ ਕਿਹੜੇ ਪਿਓ ਕੋਲੋਂ ਲਿਆਂਦੀਆਂ ਹੋਈਆਂ, ਕਿਸੇ ਠੇਕੇ ਵਾਲੇ ਕੋਲ ਚੱਕ ਕੇ ਲਿਆਏ ਆ ਕਿ ਕਿੱਥੋਂ ਲੈ ਕੇ ਆਏ ਆ।
ਅੱਛਾ, ਘਰ ਦੇ ਅੰਦਰ ਕਿੱਦਾਂ ਦਾਖਲ ਹੋਏ ਤੁਹਾਡੇ? ਕੀ?
ਕੱਲ੍ਹ ਦਾ ਮੇਰਾ ਉਹ ਪਰਲਾ ਗੇਟ ਬੰਦ ਹੁੰਦਾ, ਵਿੱਚ ਮੇਰੇ ਗੇਟ ਆ ਉਹ ਵੀ ਬੰਦ ਹੁੰਦਾ। ਇੱਧਰ ਮੇਰੇ ਰੈਂਟ 'ਤੇ ਦਿੱਤਾ, ਉਹ 11:30 ਵਜੇ ਆਉਂਦੇ ਢਾਬੇ ਵਾਲੇ, ਮੇਰਾ ਗੇਟ 12 ਵਜੇ ਤੱਕ ਖੁੱਲ੍ਹਾ ਹੁੰਦਾ ਕਿਉਂਕਿ ਸਾਨੂੰ ਕੋਈ ਡਰ ਨਹੀਂ ਹੈਗਾ, ਨਾ ਅਸੀਂ ਗਲਤ ਕੰਮ ਕਰਦੇ ਹਾਂ, ਨਾ ਮੈਂ ਗੇਟ ਨਹੀਂ ਦਿੰਦੇ।
ਹੂੰ ਹੂੰ
ਤਾਂ ਮੈਂ ਇਕੱਲੀ ਸੀ, ਤਾਂ ਮੈਂ ਉੱਧਰਲਾ, ਮੈਂ 9:30 ਵਜੇ ਸੀ ਤਾਂ ਮੈਂ ਸੋ ਗਈ ਹੈਂ।
ਹੂੰ
ਇੱਧਰਲਾ ਗੇਟ ਮੇਰਾ ਰਾਤ ਨੂੰ 12 ਵਜੇ ਬੰਦ ਹੁੰਦਾ, 12 ਵਜੇ ਲੜਕੇ ਆਉਂਦੇ, ਇੱਧਰਲਾ ਗੇਟ ਬੰਦ ਹੁੰਦਾ ਹੈ।
ਹੂੰ ਅੱਛਾ, ਕਿਸ ਤਰ੍ਹਾਂ ਦਾ ਵਾਰ ਕੀਤਾ ਗਿਆ? ਤੁਹਾਨੂੰ ਵੀ ਕੋਈ ਚੋਟਾਂ ਵਗੈਰਾ ਆਈਆਂ?
ਮੇਰੇ ਇਹਨਾਂ ਨੇ ਮੇਰੇ ਪੈਰ 'ਤੇ ਲੱਗਿਆ ਆ, ਪਤਾ ਨਹੀਂ ਰੋਡ ਪੱਥਰ ਮਾਰਿਆ ਕੀ ਮਾਰਿਆ, ਮੇਰੀ ਜਿਹੜੇ ਪੈਰ ਦੀ ਹੱਡੀ ਆ ਫ੍ਰੈਕਚਰ ਹੋ ਗਈ ਆ।
ਹੂੰ ਹੂੰ ਕਿੰਨੀ ਕੁ ਵਾਰੀ ਵਾਰ ਕੀਤਾ ਗਿਆ ਤੁਹਾਡੇ ਘਰ ਦੇ ਅੰਦਰ?
ਹਾਂਜੀ, ਇਹਨਾਂ ਨੇ 4 ਵਾਰੀ ਰਾਤੀ ਅਟੈਕ ਕੀਤਾ, 4:30 ਵਜੇ ਤੱਕ ਇਹ ਲੱਗੇ ਰਹੇ ਆ।
ਅੱਛਾ, ਕੋਈ ਮੁਹੱਲੇ ਦੇ ਵਿੱਚ ਕੋਈ ਪੁਲਿਸ ਵਗੈਰਾ ਨਹੀਂ ਆਈ ਮੌਕੇ ਤੇ?
ਹਾਂਜੀ, ਪੁਲਿਸ ਸਾਡੇ ਘਰ ਜਦੋਂ ਪਹਿਲਾਂ ਇਹਨਾਂ ਨੇ ਅਟੈਕ ਕੀਤਾ, ਪੁਲਿਸ ਆ ਗਈ ਸੀ 10-20 ਮਿੰਟ ਬਾਅਦ। ਮੈਂ 100 ਨੰਬਰ 'ਤੇ ਫੋਨ ਕੀਤਾ, 10 ਮਿੰਟ ਬਾਅਦ ਪੁਲਿਸ ਆ ਗਈ ਸੀ।
ਹੂੰ
ਉਹਨਾਂ ਨੇ ਮੈਨੂੰ ਇਹ ਕਿਹਾ, ਬੀਬੀ ਤੂੰ ਅੰਦਰ ਵੜ ਜਾ, ਇਕੱਲੀ ਹੈਗੀ, ਅਸੀਂ ਖੜੇ ਆ।
ਹੂੰ
ਫਿਰ ਉਹਨਾਂ ਨੇ ਫੇਰ ਕੀਤਾ, ਫਿਰ ਉਹ ਕਹਿੰਦੇ ਸਾਡੇ ਕੋਲ ਫੋਰਸ ਨਹੀਂ ਹੈਗੀ, ਅਸੀਂ ਇਕੱਲੇ ਆ ਥਾਣੇ 'ਚ, ਵੀ ਤੂੰ ਆਪਣਾ ਅੰਦਰ ਬੈਠ ਜਾ, ਜੋ ਕਰਦੇ ਕਰਨ ਦੇ, ਅਸੀਂ ਸਵੇਰੇ ਕਾਰਵਾਈ ਕਰਾਂਗੇ।
ਹੂੰ ਹੂੰ
ਤੀਸਰੀ ਵਾਰੀ ਫੇਰ 3 ਵਜੇ ਆਏ ਉਹ।
ਹੂੰ
ਫੇਰ ਦੁਬਾਰਾ ਇੱਕ ਆਇਆ ਥਾਣੇਦਾਰ ਕਰਮਜੀਤ ਸਿੰਘ, ਉਹਨੇ ਮੌਕਾ ਦੇਖਿਆ ਆ, ਫਿਰ ਉਹ ਚਲੇ ਗਿਆ।
ਹੂੰ
ਉਸ ਤੋਂ ਬਾਅਦ ਕੋਈ ਪੁਲਿਸ ਨਹੀਂ ਆਈ।
ਉਸ ਤੋਂ ਬਾਅਦ ਵੀ ਦਹਿਸ਼ਤਗਰਦ ਆਏ ਸਵੇਰੇ ਤੜਕਸਾਰ?
ਤੜਕ ਸਾਰੇ 4:30 ਵਜੇ ਫੇਰ ਇਹਨਾਂ ਨੇ ਗਾਲਾਂ ਕੱਢ ਕੇ ਗਏ ਆ ਫਿਰ।
ਹੂੰ। ਅੱਛਾ, ਕੋਈ ਇਹ ਬਦਮਾਸ਼ ਹੈ ਕੌਣ ਨੇ?
ਹਾਂਜੀ, ਇਹ ਰਾਜਾਗਿਰੀ ਆ, ਸਾਡੀ ਕੋਈ ਰੰਜਿਸ਼ ਨਹੀਂ।
ਇਹ ਤੁਹਾਡੀ ਕੋਈ ਰੰਜਿਸ਼ ਵਗੈਰਾ ਹੈਗੀ ਕੋਈ?
ਇੱਦਾਂ ਦੇ ਚੋਰਾਂ ਨੂੰ ਮੂੰਹ ਨਹੀਂ ਲਾਉਂਦੇ। ਇਹ ਠੇਕੇ ਲੁੱਟਦੇ ਆ, ਚਿੱਟਾ ਵੇਚਦੇ, ਚਿੱਟੇ ਦਾ ਕੰਮ ਕਰਦੇ ਆ।
ਹੂੰ।
ਜੇ ਮੈਂ ਥਾਣੇ ਕੰਮ, ਕੋਈ ਲੈਣ ਦੇਣ ਨਹੀਂ, ਕੋਈ ਇਹਨਾਂ ਐਡੀ ਔਕਾਤ ਨਹੀਂ ਹੈਗੀ ਇਹਨਾਂ ਦੇ ਪੈਸੇ ਲੈਣ ਦੇਣ ਨੂੰ ਹੈਗੀ।
ਤੁਹਾਡਾ ਕੋਈ ਲੈਣ ਦੇਣ ਹੈ ਪੈਸੇ ਦਾ?
ਅਸੀਂ ਆਪਣੀ ਮਿਹਨਤ ਦੀ ਰੋਟੀ ਕਮਾ ਕੇ ਖਾਂਦੇ ਆ।
ਹੂੰ
ਕੋਈ ਸਾਡਾ ਇਹਨਾਂ ਨਾਲ ਚੋਰਾਂ ਨਾਲ ਲੈਣ ਨਹੀਂ, ਕੋਈ ਸਾਡਾ ਦੇਣ ਨਹੀਂ ਹੈਗਾ।
ਹੂੰ। ਤੇ ਫਿਰ ਇਹਨਾਂ ਨੇ ਤੁਹਾਡੇ ਘਰ ਦੇ ਉੱਤੇ ਕਿਉਂ ਵਾਰ ਕੀਤਾ?
ਸਾਨੂੰ ਨਹੀਂ ਪਤਾ, ਪਤਾ ਨਹੀਂ, ਸਾਨੂੰ ਨਹੀਂ ਪਤਾ। ਇਹਨਾਂ ਨੂੰ ਪੁਲਿਸ ਫੜੇ, ਪੁੱਛੇ ਕਿਉਂ ਵਾਰ।
ਹੂੰ
ਮੈਂ ਹੁਣ ਵੀ ਥਾਣੇ 'ਚ ਬੋਲ ਕੇ ਆਈ ਹਾਂ ਵੀ ਇਹਨਾਂ ਨੂੰ ਪੁੱਛੋ ਕੀ ਦੁਸ਼ਮਣੀ ਆ ਸਾਡੀ ਇਹਨਾਂ ਦੇ ਨਾਲ।
ਹੂੰ
ਜੇ ਮੇਰੇ ਬੱਚਿਆਂ ਨੇ ਕਿ ਇਹਨਾਂ ਦੇ ਘਰਾਂ 'ਤੇ ਬੋਤਲਾਂ ਮਾਰੀਆਂ, ਕੋਈ ਅਟੈਕ ਕੀਤਾ ਤਾਂ ਦੱਸਣ
ਹੂੰ
ਗਿਆ। ਇਹ ਤਾਂ ਪਰਮਾਤਮਾ ਦਾ ਸ਼ੁਕਰ ਆ, ਜੇ ਮਹੱਲੇ ਦਾ ਸਹਿਯੋਗ ਨਾ ਹੁੰਦਾ ਸ਼ਾਇਦ ਇੱਥੋਂ ਮੇਰੀ ਚਿਤਾ ਹੀ ਉੱਠਦੀ।
ਹੂੰ
ਸਵੇਰੇ ਮੇਰੀਆਂ ਅੱਖਾਂ ਨਾ ਖੁੱਲ੍ਹਦੀਆਂ ਜਿੱਦਾਂ ਦੇ ਇਹਨਾਂ ਨੇ ਅਟੈਕ ਕੀਤੇ ਆ।
ਹੂੰ। ਕੀ ਕੀ ਹਥਿਆਰ ਹੱਥਾਂ ਦੇ ਵਿੱਚ ਸੀਗਾ ਉਹਨਾਂ ਦੇ?
ਇਹਨਾਂ ਦੇ ਹੱਥਾਂ 'ਚ 2-2 2.5-2.5 ਫੁੱਟ ਦੇ ਟੋਕੇ ਸੀਗੇ, ਕਿਰਪਾਨਾਂ ਸੀਗੀਆਂ, ਬੋਤਲਾਂ ਇਹਨਾਂ ਨੇ ਬੋਰਿਆਂ 'ਚ ਭਰ ਕੇ ਆਈਆਂ ਹੋਈਆਂ। ਗਲੀ ਮਹੱਲੇ 'ਚ ਬੋਰਾ ਹੀ ਬੋਰਾ, ਬੋਤਲਾਂ ਹੀ ਬੋਤਲਾਂ ਖਿਲਰੀਆਂ ਹੋਈਆਂ ਸੀਗੀਆਂ।
ਹੂੰ। ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਵੀ ਇਹਨਾਂ ਨੂੰ ਚੋਰ, ਹੈਬੋਵਾਲ ਥਾਣਾ ਲੱਗਦਾ, ਇਹਨਾਂ ਨੂੰ ਚੋਰਾਂ ਨੂੰ ਫੜਨ, ਚਿੱਟੇ ਵਾਲਿਆਂ ਨੂੰ ਫੜਨ, ਇਹਨਾਂ 'ਤੇ ਬਣਦੀ ਕਾਰਵਾਈ ਕਰਨ।
ਥਾਣਾ ਕਿਹੜਾ ਲੱਗਦਾ ਤੁਹਾਨੂੰ?
ਇਹਨਾਂ ਦਾ ਜਿਹੜਾ ਗੰਦਾ ਨਾਚ ਇਹਨਾਂ ਨੇ ਨਚਾਇਆ ਹੋਇਆ ਬੰਦ ਕਰਾਉਣ।
ਹੂੰ
ਜੋਸ਼ੀ ਨਗਰ 'ਚ ਰਾਤੀ ਕੋਈ ਹੈ ਨਹੀਂ ਸੀ, ਲੱਗਦਾ ਹੈ ਨਹੀਂ ਸੀ ਇੱਥੇ ਕੋਈ ਥਾਣੇ ਵਾਲਾ ਹੈਗਾ, ਥਾਣਾ ਇਸ ਏਰੀਏ 'ਚ ਹੈਗਾ, ਮੁਲਾਜ਼ਮ ਹੈ ਨਹੀਂ।
ਹੂੰ।
ਉੱਪਰ ਮੈਂ ਥਾਣੇ 'ਚ ਕਹਿੰਦੇ ਤੇਰੇ ਬੱਚੇ, ਜੇ ਮੇਰੇ ਬੱਚੇ ਗਲਤ ਕੰਮ ਕਰਦੇ ਜੋ ਬਣਦੀ ਕਾਰਵਾਈ ਇਹਨਾਂ 'ਤੇ ਕਿਤੇ।
ਕੀ ਕੰਮ ਕਰਦਾ ਤੁਹਾਡਾ ਬੱਚਾ, ਕੀ ਕੰਮ ਕਰਦਾ?
ਮੇਰਾ ਬੱਚਾ ਛੋਟੇ ਵਾਲਾ ਬੇਟਾ ਮੇਰਾ ਪ੍ਰੋਪਰਟੀ ਦਾ ਕੰਮ ਕਰਦਾ। ਕੱਲ੍ਹ ਅਸੀਂ ਦੁਕਾਨ ਖੋਲ੍ਹਣੀ, ਮੇਰੀ ਦੁਕਾਨ ਦਾ ਮਹੂਰਤ ਸੀ, ਪਾਣੀ ਦਾ ਕੰਮ ਅਸੀਂ ਖੋਲ੍ਹਣਾ ਸੀ, ਇਹਨਾਂ ਨੂੰ ਪਤਾ ਸੀਗਾ।
ਹੂੰ।
ਇਹਨਾਂ ਨੇ ਤਾਂ ਮੇਰੀ ਦੁਕਾਨ ਸਾਰੀ ਤੋੜ ਗਏ ਆ।
ਕੋਈ ਨਹੀਂ, ਕੋਈ ਬਿਜ਼ਨਸ ਨੂੰ ਲੈ ਕੇ ਰੰਜਿਸ਼ਬਾਜੀ ਹੈਗੀ ਆ ਜਾਂ ਕੀ ਹੈ?
ਚੋਰਾਂ ਨੇ, ਜਿਨ੍ਹਾਂ ਨੇ ਚੋਰੀਆਂ ਕਰਨੀਆਂ, ਉਹਨੂੰ ਜਦੋਂ ਕੋਈ ਬੰਦਿਆ ਕੰਮ ਕਰੇ ਉਹਨੂੰ ਰੰਜਿਸ਼ ਹੁੰਦੀ ਹੈ।
ਅੱਛਾ, ਖੁੰਦਕਬਾਜੀ।
ਹਾਂ, ਮੇਰੇ ਵੱਡੇ ਖੁੰਦਕਬਾਜੀ ਸੀ ਇਹਨਾਂ ਨੂੰ।
ਅੱਛਾ।
ਹਾਂਜੀ।
ਆ ਬਿਲਕੁਲ, ਇਹ ਸਾਡੇ ਨਾਲ ਸੀਗੇ ਬਲਵਿੰਦਰ ਜੀ, ਜਿਨ੍ਹਾਂ ਦੇ ਘਰ ਰਾਤ ਨੂੰ ਤਾਂਡਵ ਕੀਤਾ ਗਿਆ। 20 ਤੋਂ 25 ਜਾਣੇ ਬਦਮਾਸ਼ਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਅਤੇ ਬੋਤਲਾਂ ਦੇ ਨਾਲ ਵਾਰ ਕੀਤਾ ਗਿਆ। ਤਸਵੀਰ ਮੈਂ ਤੁਹਾਨੂੰ ਬਾਹਰਲੀ ਵੀ ਦਿਖਾ ਦੇਣਾ ਚਾਹੁੰਦਾ ਵਾਂ। ਮੈਂ ਪਹਿਲੇ ਤੁਹਾਨੂੰ ਤਸਵੀਰ ਅੰਦਰਲੀ ਦਿਖਾ ਦਿੱਤੀ ਸੀਗੀ ਕਿ ਕਿਸ ਤਰ੍ਹਾਂ ਤਾਂਡਵ ਕੀਤਾ ਗਿਆ ਦੇਰ ਰਾਤ ਨੂੰ ਤੇ ਗੁੰਡਾਗਰਦੀ ਦਾ ਨੰਗਾ ਨਾਚ ਰਚਾਇਆ ਗਿਆ। ਦੇਰ ਰਾਤ ਨੂੰ ਪੁਲਿਸ ਜਿਹੜੀ ਕੀ ਆ ਮੁਖਬਰੀ ਹੋ ਕੇ ਦੇਖਦੀ ਰਹੀ, ਬਸ ਇਕੱਲੀ ਦੇਖਦੀ ਰਹੀ ਕਿ ਕਾਰਵਾਈ ਜਿਹੜੀ ਆ ਹੁਣ ਤੱਕ ਨਹੀਂ ਹੋਈ ਹੈਗੀ, ਕੋਈ ਵੀ ਬਦਮਾਸ਼ਾਂ ਨੂੰ ਨਹੀਂ ਫੜਿਆ ਗਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਡਰਿਆ ਪਿਆ, ਸਹਿਮਿਆ ਪਿਆ। ਪੂਰਾ ਮੁਹੱਲਾ ਦੇਖ ਸਕਦੇ ਹੋ, ਜਿਹੜਾ ਮੁਹੱਲਾ ਚਹਿਲ ਪਹਿਲ ਦੇ ਵਿੱਚ ਹੁੰਦਾ ਸੀਗਾ, ਅੱਜ ਉਹ ਗੁੰਮ ਸਨਾਟੇ ਦੇ ਵਿੱਚ ਛਾਇਆ ਹੋਇਆ ਵਾ ਤੇ ਮੁਹੱਲੇ ਵਾਲਿਆਂ ਵੱਲੋਂ ਕਿਹਾ ਜਾ ਰਿਹਾ ਕਿ 4 ਵਜੇ ਤੱਕ ਅਸੀਂ ਸੁੱਤੇ ਨਹੀਂ। ਤੁਸੀਂ ਘਰ ਦੀ ਤਸਵੀਰ ਵੀ ਦੇਖੋ ਕਿ ਦਹਿਸ਼ਤਗਰਦਾਂ ਦੇ ਵੱਲੋਂ ਹੱਥਾਂ ਦੇ ਵਿੱਚ ਬੋਤਲਾਂ ਫੜ ਕੇ ਘਰਾਂ ਦੇ ਅੰਦਰ ਵੀ ਮਾਰੇ ਗਏ। ਤੇਜ਼ਧਾਰ ਹਥਿਆਰਾਂ ਨਾਲ ਅੰਦਰ ਜਿਹੜੇ ਦਾਤ ਵਗੈਰਾ ਹੁੰਦੇ ਨੇ, ਉਹ ਵੀ ਸੁੱਟੇ ਗਏ। ਹਾਲਾਂਕਿ ਅੰਦਰ ਮਹਿਲਾ ਇਕੱਲੀ ਸੀਗੀ, ਉਹਨਾਂ ਦੇ ਬੇਟੇ ਕਿਤੇ ਨਿੱਜੀ ਕੰਮ ਦੇ ਲਈ ਗਏ ਹੋਏ ਸੀਗੇ ਤੇ ਦਹਿਸ਼ਤਗਰਦਾਂ ਦੇ ਵੱਲੋਂ ਪੂਰਾ ਗੁੰਡਾਗਰਦੀ ਦਾ ਨੰਗਾ ਨਾਚ ਜੋਸ਼ੀ ਨਗਰ ਦੇ ਵਿੱਚ ਨਚਾਇਆ ਗਿਆ ਵਾ। ਹਾਲਾਂਕਿ ਪੁਲਿਸ ਹਜੇ ਤੱਕ ਚੁੱਪੀ ਸਾਧੀ ਹੋਈ ਹੈ, ਬਦਮਾਸ਼ਾਂ ਨੂੰ ਕਿਉਂ ਨਹੀਂ ਪਕੜ ਪਾ ਰਹੀ, ਇਹ ਸਵਾਲ ਮੁਹੱਲੇ ਵਾਲਿਆਂ ਵੱਲੋਂ ਚੱਕੇ ਜਾ ਰਹੇ ਨੇ। ਪਰ ਸਵਾਲ ਇੱਥੇ ਉੱਠਦਾ ਹੈ ਕਿ 9:30 ਵਜੇ ਤੋਂ ਲੈ ਕੇ ਸਵੇਰੇ ਤੜਕ 4 ਵਜੇ ਤੱਕ ਗੁੰਡਾਗਰਦੀ ਦਾ ਨੰਗਾ ਨਾਚ ਨੱਚਦਾ ਰਿਹਾ। ਟਾਂਡਵ ਵਾਂਗੂ ਇੱਥੇ ਉਹ ਦਹਿਸ਼ਤਗਰਦਾਂ ਨੇ ਟਾਂਡਵ ਨਚਾਇਆ ਤੇ ਪੁਲਿਸ ਕਿਉਂ ਚੁੱਪ ਬੈਠੀ ਰਹੀ, ਕਿਉਂ ਨਹੀਂ ਫੜਿਆ ਗਿਆ ਉਹਨਾਂ ਦਹਿਸ਼ਤਗਰਦਾਂ ਬਦਮਾਸ਼ਾਂ ਨੂੰ? ਇਹ ਸਵਾਲ ਕਿਤੇ ਨਾ ਕਿਤੇ ਖੜੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਪੁਲਿਸ ਦੇ ਉੱਤੇ ਸਵਾਲ ਖੜੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਹੈਬੋਵਾਲ ਦੀ ਪੁਲਿਸ ਕਿੰਨੀ ਕੁ ਜਲਦ ਦਹਿਸ਼ਤਗਰਦਾਂ ਦੇ ਬਦਮਾਸ਼ਾਂ ਨੂੰ ਫੜੇਗੀ ਤੇ ਆਏ ਆਉਣ ਵਾਲੇ ਸਮੇਂ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਸੰਜੇ ਦੇ ਨਾਲ ਯੂਮੀ ਰਿਪੋਰਟ। ਧੰਨਵਾਦ।